ਇਹਦਾ ਨਾਮ ਅਸੀਂ ਨਾਇਰਾ ਰੱਖਿਆ, ਤਾਂ ਨਾਇਰਾ ਦਾ ਮਤਲਬ ਹੀ ਗਿਫਟ ਆਫ ਗੋਡ ਆ। ਤੇ ਜਦੋਂ ਓਲੰਪੀਆਡ ਦੇ ਵਿੱਚ 9 ਕੰਟਰੀਜ਼ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਸਾਰੀਆਂ ਕੰਟਰੀਜ਼ ਤੋਂ she scored 4th position, though she scored full marks, 100 out of 100 ਆਏ ਨੇ ਇਨ ਇੰਗਲਿਸ਼ ਲੈਂਗੁਏਜ। ਫਿਰ ਇੰਡੀਆ ਬੁੱਕ ਆਫ ਰਿਕਾਰਡ ਨੇ ਇਹਦਾ ਨਾਮ ਰਜਿਸਟਰ ਕਰਤਾ, ਕਿਉਂਕਿ ਇਸ ਏਜ ਦੇ ਵਿੱਚ ਕੋਈ ਹੋਰ record was not registered there, ਤਾਂ ਉਹਨਾਂ ਨੇ ਇਹਨੂੰ ਕੰਸੀਡਰ ਕੀਤਾ, ਤਾਂ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ।
ਇੰਜੋਏ करो, खेलो, डांस करो, थोड़ा फ़ोन टीवी भी देख लो, पर कुछ ऐसा देखो जिससे कुछ सीखने को मिले। और पढ़ाई जब भी करो ना, पूरा मन लगाकर अच्छी तरह से करो। मेरी मदर भी Scientist है, तो मेरा बहुत मन करता है कि मैं भी Scientist बनूं। मुझे Scientist की जॉब बहुत अच्छी लगती है।
ਮੇਰੇ ਹੱਥ ਦੇ ਵਿੱਚ ਇੱਕ ਕਿਤਾਬ ਹੈ ਇੰਡੀਆ ਬੁੱਕ ਆਫ ਰਿਕਾਰਡਸ, ਤੇ ਇਸ ਕਿਤਾਬ ਦੇ ਵਿੱਚ ਰੋਪੜ ਦੀ ਇੱਕ 7.5 ਸਾਲ ਦੀ ਲੜਕੀ ਦਾ ਨਾਮ ਦਰਜ ਹੋਇਆ। ਕਿਉਂ ਨਾਮ ਦਰਜ ਹੋਇਆ ਇਸ ਬੁੱਕ ਦੇ ਵਿੱਚ, ਇਸ ਲਈ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਿਹਾ ਉਸ ਲੜਕੀ ਦੀ। ਨਾਇਰਾ ਕਾਜਲਾ ਇਸ ਲੜਕੀ ਦਾ ਨਾਮ ਹੈ। 7.5 ਸਾਲ ਦੀ ਇਹ ਬੱਚੀ ਹੈ ਜਿਸ ਦਾ ਨਾਮ ਇੰਡੀਆ ਬੁੱਕ ਆਫ ਰਿਕਾਰਡਸ ਦੀ ਇਸ ਕਿਤਾਬ ਦੇ ਵਿੱਚ ਦਰਜ ਹੋਇਆ, ਜੋ ਮਾਪਿਆਂ ਦੇ ਲਈ ਇੱਕ ਵੱਡੇ ਮਾਣ ਵਾਲੀ ਗੱਲ ਹੈ। ਮੇਰੇ ਨਾਲ ਸਭ ਤੋਂ ਪਹਿਲਾਂ ਇਸ ਬੱਚੀ ਦੀ ਮਾਤਾ ਹੈ ਮੰਜੂ ਕਾਜਲਾ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮੈਡਮ, ਕੀ ਲੱਗਦਾ ਵੀ ਇਸ ਬੁੱਕ ਦੇ ਵਿੱਚ ਨਾਮ ਦਰਜ ਹੋਣਾ ਬਹੁਤ ਵੱਡੀ ਗੱਲ ਹੈ ਤੇ ਤੁਹਾਡੀ 7.5 ਸਾਲ ਦੀ ਬੱਚੀ ਨੇ ਇਸ ਬੁੱਕ ਦੇ ਵਿੱਚ ਨਾਮ ਦਰਜ ਕਰਵਾ ਲਿਆ, ਕਿੱਦਾਂ ਨਾਮ ਦਰਜ ਕਰਵਾਇਆ?
ਜੀ, ਇਹਨੇ ਬਹੁਤ ਮਿਹਨਤ ਕੀਤੀ। ਸਭ ਤੋਂ ਪਹਿਲਾਂ ਤਾਂ we would like to thank the we God the blessing ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਫਿਰ ਇਹਦੇ ਟੀਚਰਸ ਬਹੁਤ ਅੱਛੇ ਨੇ, ਤਾਂ ਫਿਰ ਇਹ ਖੁਦ ਬਹੁਤ ਅੱਛਾ ਇਹਨੇ ਮੈਨੇਜ ਕੀਤਾ ਸਕੂਲ ਹੋਮਵਰਕ।
ਕਿਹੜਾ ਕਿਹੜਾ ਅਜਿਹਾ ਇਹਨੇ ਕੰਮ ਕੀਤਾ ਜਿਸ ਕਰਕੇ ਇਸ ਬੁੱਕ ਦੇ ਵਿੱਚ ਇਸ ਦਾ ਨਾਮ ਦਰਜ ਹੋਇਆ?
ਇਹਨੇ ਜੀ ਫਰਸਟ ਪੋਜੀਸ਼ਨ ਲਿੱਤੀ ਹੈ ਸਕੂਲ ਵਿੱਚ, ਸਟੇਟ ਵਿੱਚ ਤੇ ਜ਼ੋਨ ਵਿੱਚ। ਤੇ ਜਦੋਂ ਓਲੰਪੀਆਡ ਦੇ ਵਿੱਚ 9 ਕੰਟਰੀਜ਼ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਸਾਰੀਆਂ ਕੰਟਰੀਜ਼ ਤੋਂ she scored 4th position, though she scored full marks, 100 out of 100 ਆਏ ਨੇ ਇਨ ਇੰਗਲਿਸ਼ ਲੈਂਗੁਏਜ। ਤਾਂ ਜਿਹੜੇ ਇੱਕ ਦੋ ਬੱਚੇ ਬੜੇ ਹੋਣੇ ਆ, ਤਾਂ ਉਹਨਾਂ ਨੂੰ ਸ਼ਾਇਦ ਫਰਸਟ ਪੋਜੀਸ਼ਨ ਦੇਤੀ ਆ, but ideally we can consider her ਕਿ ਇਹ ਫਰਸਟ ਪੋਜੀਸ਼ਨ ਤੇ ਹੀ ਆਈ ਹੈ, ਕਿਉਂਕਿ ਫੁੱਲ ਮਾਰਕਸ ਆਏ ਨੇ। ਤਾਂ ਉਹਦੇ ਕਰਕੇ ਫਿਰ ਇੰਡੀਆ ਬੁੱਕ ਆਫ ਰਿਕਾਰਡ ਨੇ ਇਹਦਾ ਨਾਮ ਰਜਿਸਟਰ ਕਰਤਾ, ਕਿਉਂਕਿ ਇਸ ਏਜ ਦੇ ਵਿੱਚ ਕੋਈ ਹੋਰ record was not registered there, ਤਾਂ ਉਹਨਾਂ ਨੇ ਇਹਨੂੰ ਕੰਸੀਡਰ ਕੀਤਾ, ਤਾਂ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਅਸੀਂ ਬਹੁਤ ਪ੍ਰਾਊਡ ਆ ਇਸ ਬੱਚੇ ਤੇ। ਇਹਦਾ ਨਾਮ ਅਸੀਂ ਨਾਇਰਾ ਰੱਖਿਆ, ਤਾਂ ਨਾਇਰਾ ਦਾ ਮਤਲਬ ਹੀ ਗਿਫਟ ਆਫ ਗੋਡ ਆ। ਤਾਂ ਸਾਨੂੰ ਸੱਚੀ ਲੱਗਦਾ ਕਿ ਇਹ ਬੱਚਾ ਗਿਫਟ ਆਫ ਗੋਡ ਆ, ਕਿ ਇਸ ਏਜ ਵਿੱਚ ਇਹਨੇ ਸਾਨੂੰ ਵੀ ਮਤਲਬ ਇੰਨੀ ਸਟੇਜਿਸ ਤੇ ਲੈ ਕੇ ਗਈ ਆ, ਤਾਂ we are very proud of her.
ਕੀ ਲੱਗਦਾ ਜਿਹੜੇ ਅਜਿਹੇ ਇਮਤਿਹਾਨ ਹੁੰਦੇ ਨੇ, ਟੈਸਟ ਹੁੰਦੇ ਨੇ, ਕਿੰਨੇ ਕੁ ਬੱਚੇ ਦੀ ਪ੍ਰਤਿਭਾ ਨੂੰ ਉਭਾਰਨ ਦੇ ਲਈ ਜਿਹੜੇ ਉਹ ਸਹਾਈ ਹੁੰਦੇ ਨੇ? ਜਿਸ ਤਰੀਕੇ ਦੇ ਨਾਲ ਛੋਟੀ ਉਮਰ ਦੇ ਵਿੱਚ ਤੁਹਾਡੇ ਬੱਚੇ ਦੀ ਜਿਹੜੀ ਪ੍ਰਤਿਭਾ ਉਹ ਨਿਕਲ ਕੇ ਸਾਹਮਣੇ ਆਈ ਹੈ।
ਜੀ, ਬਹੁਤ ਵਧੀਆ ਓਪਰਚੁਨਿਟੀਜ਼ I think ਇਹ ਬੱਚਿਆਂ ਨੂੰ, ਹਰ ਇੱਕ ਬੱਚੇ ਨੂੰ ਮਿਲਣੀ ਚਾਹੀਦੀ ਆ।
ਤੇ ਇਹ ਜਿਹੜਾ ਟੈਸਟ ਹੈ ਥਰਡ ਗ੍ਰੇਡ ਤੋਂ ਔਨਵਰਡਸ ਹੁੰਦਾ ਸੀਗਾ। ਇਹ ਲਾਈਕ ਲਾਸਟ 2 ਇਅਰਸ ਜਾਂ I am not able to recall, ਸ਼ਾਇਦ ਲਾਸਟ ਈਅਰ ਤੋਂ ਇਹ ਕੰਡਕਟ ਹੋਣਾ ਸ਼ੁਰੂ ਹੋਇਆ ਫਰੋਮ ਗ੍ਰੇਡ 1। ਤਾਂ ਅਦਰਵਾਈਜ਼ ਇਹ ਅਸੀਂ ਸ਼ਾਇਦ ਇਹ ਨਾ ਪਾਰਟਿਸਿਪੇਟ ਕਰਦੀ ਤਾਂ ਅਸੀਂ ਵੀ ਇਹਦੇ ਟੈਲੈਂਟ ਨੂੰ ਨਾ ਆਇਡੈਂਟੀਫਾਈ ਕਰ ਪਾਉਂਦੇ। ਤਾਂ ਹੁਣ ਅਸੀਂ ਵੀ ਬਹੁਤ ਪ੍ਰਾਊਡ ਹਾਂ। ਤਾਂ ਮੈਂ ਹਰ ਕਲਾਸ ਵਿੱਚ ਇਹਨੂੰ ਪਾਰਟਿਸਿਪੇਟ ਕਰਵਾਉਂਗੀ। ਫਿਫਥ ਔਨਵਰਡ ਤਾਂ ਇਸ ਪਲੇਟਫਾਰਮ 'ਤੇ ਬਹੁਤ ਅੱਛੀਆਂ ਓਪਰਚੁਨਿਟੀਜ਼ ਹੈ, ਬੱਚੇ ਨੂੰ ਇੰਟਰਨੈਸ਼ਨਲ ਟ੍ਰਿਪ 'ਤੇ ਭੇਜਿਆ ਜਾਂਦਾ, ਨਾਸਾ ਵਿਜ਼ਿਟ ਲਈ ਭੇਜਿਆ ਜਾਂਦਾ। ਤਾਂ ਮੈਂ ਬਾਕੀ ਬੱਚਿਆਂ ਨੂੰ ਵੀ ਇੰਸਪਾਇਰ ਕਰੂੰਗੀ ਕਿ ਜ਼ਰੂਰ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਅਸੀਂ participation just to take the position, ਤਾਂ ਇੱਕ ਬੱਚੇ ਦੀ ਆਪਣੀ ਅੰਦਰੂਨੀ, ਕਿਉਂਕਿ ਇਹ ਮਲਟੀਪਲ ਚੋਇਸ ਕੁਐਸਚਨਸ ਹੁੰਦੇ ਨੇ ਇਹਦੇ ਵਿੱਚ, ਤਾਂ ਇੱਕ ਕੁਐਸਚਨ ਦੇ ਫੋਰ ਆਪਸ਼ਨਸ ਆਉਂਦੇ ਨੇ, ਤਾਂ ਬੱਚੇ ਨੂੰ ਇੱਕ ਪਾਵਰ ਆਫ ਐਲੀਮੀਨੇਸ਼ਨ ਆਪਾਂ ਸਿਖਾਉਂਦੇ ਆ ਕਿ ਫੋਰ ਆਪਸ਼ਨਸ ਆ ਬੇਟਾ, if you don't know ਕਿ ਕਿਹੜਾ ਕਰੈਕਟ ਹੈ ਤਾਂ ਜਸਟ ਐਲੀਮੀਨੇਟ ਟੂ ਆਪਸ਼ਨਸ, ਤਾਂ ਬਾਕੀ ਜਿਹੜੀਆਂ ਰੈਸਟ ਪੋਜੀਸ਼ਨ ਦੋ ਆਪਸ਼ਨਸ ਰਹਿ ਗਈਆਂ ਉਹਦੇ 'ਚੋਂ ਤੁਸੀਂ ਫੋਕਸ ਕਰੋ ਕਿ what could be, ਹੈ ਨਾ। ਅਗਰ ਅਬ ਨਹੀਂ ਹਰ ਬੱਚੇ ਨੂੰ ਕੁਐਸਚਨ ਦਾ ਪਤਾ ਹੁੰਦਾ ਤਾਂ ਉਹ ਚੀਜ਼ਾਂ ਆਪਾਂ ਇਸ ਕੰਪੀਟੀਸ਼ਨ ਦੇ ਥਰੂ ਹੀ ਬੱਚਿਆਂ ਨੂੰ ਐਕਸਪਲੋਰ ਕਰਵਾ ਸਕਦੇ ਹਾਂ। ਤਾਂ ਸਕੂਲ ਤੋਂ ਹੀ ਇਹ ਪਲੇਟਫਾਰਮ ਮਿਲਿਆ। ਜਿਹੜਾ ਨਾਰਮਲ ਰੂਟੀਨ 'ਚ ਕਰਿਕੂਲਮ ਹੈ ਉਹ 'ਚ ਸ਼ਾਇਦ ਥੋੜ੍ਹਾ ਬੱਚਾ ਸਟਕ ਰਹਿ ਜਾਂਦਾ, ਇਹਨਾਂ ਚੀਜ਼ਾਂ ਤੋਂ ਜ਼ਿਆਦਾ ਐਕਸਪਲੋਰ ਕਰ ਪਾਉਂਦਾ।
ਕੀ ਲੱਗਦਾ ਵੀ ਬੱਚੇ ਨੇ ਇੰਨੀ ਛੋਟੀ ਉਮਰ ਦੇ ਵਿੱਚ ਐਡਾ ਵੱਡਾ ਮਾਣ ਹਾਸਲ ਕੀਤਾ, ਤਾਂ ਬੱਚੇ ਦੇ ਫਿਊਚਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਵੀ ਕਿੰਨਾ ਕੁ ਇਹਦੇ 'ਚ ਟੈਲੈਂਟ ਹੈਗਾ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਅਜਿਹੀਆਂ ਹੈਗੀਆਂ ਉਹ ਛੋਟੇ ਹੁੰਦੇ ਜਿਹੜੇ ਬੱਚੇ ਦੇ ਜੇਕਰ ਜ਼ਿਹਨ ਦੇ ਵਿੱਚ ਆ ਜਾਣ ਤਾਂ ਉਹਦਾ ਜਿਹੜਾ ਭਵਿੱਖ ਹੈ ਉਹ ਵਧੀਆ ਬਣ ਸਕਦਾ?
ਜੀ, ਬਹੁਤ ਅਸੀਂ ਇਹਨੂੰ ਮਤਲਬ ਸ਼ੁਰੂ ਤੋਂ ਹੀ ਪੁੱਛਦੇ ਆਉਂਦੇ ਹਾਂ, ਜਿੱਦਾਂ ਇੱਕ ਬੜਾ ਸ਼ਾਇਦ ਹਰ ਪੇਰੈਂਟਸ ਦਾ ਇੱਕ ਕੁਐਸਚਨ ਹੁੰਦਾ ਹੈ ਕਿ ਬੇਟਾ ਆਪਕੋ ਬੜੇ ਹੋ ਕੇ ਕਿਆ ਬਣਨਾ ਹੈ, ਤਾਂ she always used to say scientist. ਸਾਨੂੰ ਨਹੀਂ ਪਤਾ, ਸ਼ਾਇਦ ਪਰਮਾਤਮਾ ਵੱਲੋਂ ਇਹਦੇ ਮੂੰਹ ਚੋਂ ਨਿਕਲਦਾ ਕਿ ਮੁਝੇ ਮੰਮਾ Scientist ਬਣਨਾ ਹੈ। ਤੇ ਇਹ ਮਤਲਬ ਮੈਂ ਵੀ PhD ਕਰ ਰਹੀ ਹਾਂ ਵਾਟਰ 'ਤੇ, ਤੇ ਸ਼ਾਇਦ ਉਹਦੇ ਤੋਂ ਇਹਨੂੰ ਪਤਾ ਨਹੀਂ ਕੀ ਲੱਗਦਾ, ਤਾਂ ਇਹ ਹਮੇਸ਼ਾ Scientist ਬੋਲਦੀ ਹੈ। ਫਿਰ ਇਹ ਹੁੰਦਾ ਕਿ ਮੰਮਾ ਮੈਂ ਇੱਦਾਂ ਦਾ ਕੁਝ ਕਰਨਾ ਕਿ ਜਿਸਸੇ ਲੋਗੋਂ ਕੀ ਹੈਲਪ ਹੋ। ਤਾਂ ਹੁਣ ਵੀ ਸੋਚੇਗੀ ਮੰਮਾ ਮੈਂ ਨਾ ਬੜੀ ਹੋ ਕੇ ये इन्वेंट करूँगी। ਫਿਰ ਮੈਂ ਬੋਲੂੰਗੀ ਬੇਟਾ ਇਹ ਤਾਂ ਬਣ ਚੁੱਕਾ ਆਲਰੇਡੀ। ਓਹੋ ਮੰਮਾ, ਫਿਰ ਮੈਂ ਕਿਆ ਬਣਾਉਂਗੀ? ਤਾਂ ਮਤਲਬ ਐਵੇਂ ਦਾ ਇਹਦਾ ਦਿਮਾਗ ਚੱਲਦਾ ਹੈ ਕਿ ਮੈਂ ਕੁਛ ਐਕਸਪਲੋਰ ਕਰਨਾ ਹੈ, ਕੁਛ ਨਵਾਂ ਬਣਾਉਣਾ ਹੈ। ਕੁਛ ਵੀ ਨਵੀਂ ਇਨੋਵੇਟਿਵ ਚੀਜ਼ ਦੇਖੇਗੀ ਤਾਂ ਉਹਦੇ ਬਾਰੇ ਸੋਚਦੀ ਹੈ, ਸਾਨੂੰ ਕੁਐਸਚਨਸ ਕਰਦੀ ਆ। ਤਾਂ ਈਵਨ ਇਹ ਜਦੋਂ ਰੀਲਸ ਵੀ ਦੇਖਦੀ ਆ ਨਾ, ਤਾਂ ਕੁਛ ਦੇਖ ਲੇਗੀ ਤਾਂ ਬਾਅਦ 'ਚੋਂ ਮੈਨੂੰ ਜਦੋਂ ਮਤਲਬ ਬੈਡ ਟਾਈਮ ਸਟੋਰੀਜ਼ ਦਾ ਟਾਈਮ ਹੁੰਦਾ ਤਾਂ ਉਦੋਂ ਮੰਮਾ ਮੈਂਨੇ ਅੱਜ ਇਹ ਦੇਖਾ ਤਾਂ ਉਸਮੇਂ ਇਹ ਥਾ, ਤੇ ਰਿਕਾਲ ਕਰਦੀ ਹੈ, ਟਾਈਮ ਮੈਨੇਜਮੈਂਟ ਕਰਦੀ ਹੈ, ਚੀਜ਼ਾਂ ਨੂੰ ਗ੍ਰਾਸਪ ਕਰਦੀ ਹੈ। ਗ੍ਰਾਸਪ ਕਰਕੇ she retains those things into her mind, ਹੈ ਨਾ। ਉਹ ਬਹੁਤ ਪੋਜ਼ੀਟਿਵ ਲੱਗਦਾ ਮੈਨੂੰ। ਤਾਂ ਮੈਨੂੰ ਲੱਗਦਾ ਹਰ ਬੱਚਾ ਹੀ ਬਹੁਤ ਸਪੈਸ਼ਲ ਹੁੰਦਾ ਤੇ ਮੈਨੂੰ ਆਪਣਾ ਬੱਚਾ ਬਹੁਤ ਸਪੈਸ਼ਲ ਲੱਗਦਾ। ਤਾਂ ਇਹ ਸਾਡੇ ਲਈ ਬਿਲਕੁਲ ਗਿਫਟ ਆਫ ਗੋਡ ਹੀ ਹੈ।
ਨਾਇਰਾ ਦੇ ਨਾਲ ਵੀ ਗੱਲ ਕਰਦੇ ਹਾਂ। ਨਾਇਰਾ, ਕਿਸ ਤਰ੍ਹਾਂ ਦਾ ਲੱਗ कैसा लग रहा है? मेडल गले में पड़ा, बुक में नाम दर्ज हुआ, तो कैसा लग रहा है?
मुझे बहुत अच्छा लग रहा है। मैं इतनी खुश हूँ।
दोस्त क्या बोलते हैं?
मेरे दोस्त कहते हैं कॉन्ग्रेचुलेशंस, बहुत अच्छा किया तुमने, बहुत अच्छे से किया।
अच्छा, कितनी इसके लिए तुम्हें मेहनत करनी पड़ी, कैसे इसके लिए पढ़ाई की?
एक ऐप से मैंने पढ़ाई की थी, उसमें पहले लर्न कर, उसमें चैप्टर्स होते हैं, पहले चैप्टर्स को लर्न करते हैं, उसकी शीट्स होती हैं वो करते हैं, फिर उसके बाद उसके टेस्ट होते हैं, टेस्ट पेपर 1, टेस्ट पेपर 2, वो मैंने किए थे, उसके लिए टाइम देते हैं करने को। और फिर एक क्वेश्चन होता है, उसके 4 ऑप्शंस होते हैं और फिर ABCD नीचे ऑप्शंस होते हैं, उसमें से एक क्लिक करना होता है, वो सही आंसर होता
तो बच्चे तो ज़्यादातर मोबाइल में बिज़ी रहते हैं, तो आप फिर मोबाइल नहीं देखते या क्या करते हो?
है। मैं मोबाइल कम देखती हूँ।
तो क्या कहना चाहोगे बच्चों को?
मैं ये कहना चाहती हूँ बच्चों को कि ज़्यादातर टाइम फ़ोन देखने में ना वेस्ट करो, आप पढ़ाई करो। मैं ये नहीं कहती कि पूरा दिन पढ़ाई करते रहो और कुछ मत करो, पढ़ाई करो, इतना ये नहीं कहती मैं, इतना भी प्रेशर नहीं डालना। मैं ये कह रही हूँ कि इंजॉय करो, खेलो, डांस करो, थोड़ा फ़ोन टीवी भी देख लो, पर कुछ ऐसा देखो जिससे कुछ सीखने को मिले। और पढ़ाई जब भी करो ना, पूरा मन लगाकर अच्छी तरह से करो, फिर पढ़ाई में भी मन लग जाता है।
जब पढ़ाई करनी तो पढ़ाई ही करो। हैं?
अच्छी तरह से करो, कंसंट्रेशन लगाओ उसमें पढ़ाई।
तो क्या लगता है, जो नॉर्मल स्टडी हम स्कूल में करते हैं, क्लासेस में जो टीचर्स हमें पढ़ाते हैं, तो उसके अलावा जो है जैसे ये टेस्ट आपने दिया ओलंपियाड का, तो ये कितने आपके लिए जनरल नॉलेज के लिए आपके लिए जो फ़ायदेमंद आपको लगता है, अभी कुछ एक्स्ट्रा पढ़ने को मिला?
मुझे बहुत अच्छा लगता है कि मैंने स्कूल की भी पढ़ाई की, मुझे एक्स्ट्रा पढ़ाई करने को भी मिल रहा है, मुझे और भी पढ़ाई आ जाएगी और भी कुछ पता चलेगा। वो जो टेस्ट हैं, our environment, ऐसा कुछ टेस्ट थे मेरे, और मुझे बहुत अच्छा लगता है कि मुझे अब इतना कुछ सीखने को मिला है इस टेस्ट को करने पे, और स्कूल की भी पढ़ाई उसमें भी सीखने को मिलता है, तो मुझे बहुत अच्छा।
तो अब आगे क्या सोचा, क्या करना है, बड़े होके क्या बनना है?
मुझे Scientist बनना
वो क्यों?
है। क्योंकि मेरी मदर भी Scientist है, तो मेरा बहुत मन करता है कि मैं भी Scientist बनूं।
ਬਿਲਕੁਲ ਬਿਲਕੁਲ। ਮੇਰੇ ਨਾਲ ਵਿਕਾਸ ਜੀ ਨੇ ਹੈ।
मुझे Scientist की जॉब बहुत अच्छी लगती है। मुझे Scientist की जॉब बहुत अच्छी लगती है।
ਅੱਛਾ।
वो लोगों के लिए कुछ बनाया उन्होंने जिससे लोगों को हेल्प मिली, लाइक मोबाइल फ़ोन्स, लाइट्स। पहले के ज़माने में लाइट्स ही नहीं होती थी, तो फिर एक लाइट्स इन्वेंट की, कितना फ़ायदा हुआ।
तो मुझे ऐसी चीज़ें बनाना बहुत
ਮੇਰੇ ਨਾਲ ਵਿਕਾਸ ਨੇ, ਬੱਚੀ ਦੇ ਪਿਤਾ ਨੇ। ਅੱਛਾ, ਕੀ ਲੱਗਦਾ ਪਿਤਾ ਲਈ ਕਿੱਡੇ ਕੁ ਵੱਡੇ ਤੁਸੀਂ ਮਾਣ ਵਾਲੀ ਗੱਲ ਸਮਝਦੇ ਹੋ ਵੀ ਇੰਨੀ ਛੋਟੀ ਉਮਰ ਦੇ ਵਿੱਚ, ਜਦੋਂ ਹਜੇ ਸਟੱਡੀ ਸ਼ੁਰੂ ਹੋਈ ਹੈ, ਬੱਚੇ ਦੀ ਜ਼ਿੰਦਗੀ ਹਜੇ ਆਪਾਂ ਕਹਿ ਲਈਏ ਵੀ ਸ਼ੁਰੂ ਹੋਈ ਹੈ, ਉਦੋਂ ਹੀ ਬੱਚੇ ਨੇ ਐਡੀ ਵੱਡੀ ਅਚੀਵਮੈਂਟ ਜਿਹੜੀ ਹੈ ਪ੍ਰਾਪਤ ਕੀਤੀ ਹੈ?
ਬਿਲਕੁਲ, ਮੀਨਸ ਹਰੇਕ ਪੇਰੈਂਟਸ ਆਪਣੇ ਬੱਚੇ ਨੂੰ ਪਿਆਰ ਤਾਂ ਕਰਦਾ ਹੀ ਹੈ, ਬਟ ਇਹਨੇ ਸਾਨੂੰ ਨਾਲ ਨਾਲ ਮਾਣ ਵੀ ਦਿੱਤਾ ਹੈ ਵੀ ਸਾਨੂੰ ਰਿਕੋਗਨਾਈਜ਼ ਹੋਈ ਹੈ ਇਹ ਬੱਚੀ ਇੰਨੀ ਛੋਟੀ ਏਜ ਵਿੱਚ ਪੂਰੇ ਡਿਸਟ੍ਰਿਕਟ 'ਚ, ਆਪਣੇ ਸਕੂਲ 'ਚ। ਈਵਨ ਕਿ ਸਕੂਲ 'ਚ ਇਹਦੇ ਸਟੂਡੈਂਟ ਬਹੁਤ ਜ਼ਿਆਦਾ ਹੈ, ਪਲੱਸ 2 ਤੱਕ ਸਕੂਲ ਹੈ, ਸਟਰੈਂਥ ਬਹੁਤ ਜ਼ਿਆਦਾ ਹੈ, ਬਟ ਉਹ ਸਾਰੇ ਬੱਚੇ ਇਹਨੂੰ ਬਾਈ ਨੇਮ ਹੁਣ ਬਾਈ ਫੇਸ ਜਾਣਦੇ ਆ। ਈਵਨ ਕਿ ਅਸੀਂ ਵੀ ਪੜ੍ਹੇ ਹਾਂ ਕਾਲਜਿਸ 'ਚ, ਸਕੂਲ 'ਚ, ਸਾਰਾ ਕਾਲਜ ਸਕੂਲ ਤੁਹਾਨੂੰ ਨਹੀਂ ਜਾਣਦਾ ਹੁੰਦਾ, ਪਰ ਇਹਨੂੰ ਸਾਰਾ ਸਕੂਲ ਕਾਲਜ ਹੁਣ ਜਾਣਦਾ ਏ। ਇਹਦੇ ਵਾਸਤੇ ਬਹੁਤ ਵੱਡੀ ਗੱਲ ਹੈ ਅਤੇ ਇਹਦੇ ਨਾਲ ਇਹਨੂੰ ਹੋਰ ਮਿਹਨਤ ਕਰਨ ਦਾ ਅੱਗੇ ਜਜ਼ਬਾ ਮਿਲੂਗਾ ਵੀ ਇੱਦਾਂ ਰਿਕੋਗਨੀਸ਼ਨ ਮਿਲਦੀ ਆ, ਤੁਸੀਂ ਹੋਰ ਮਿਹਨਤ ਕਰੋ, ਆਪਣੀ ਲਾਈਫ 'ਚ ਵਧੀਆ ਚੀਜ਼ਾਂ ਅਚੀਵ ਕਰੋ, ਅਤੇ ਇਹਦੇ ਵਾਸਤੇ ਵੀ ਇਹ ਚੀਜ਼ ਫਾਇਦੇ ਲਈ ਹੋਏਗੀ।
ਬਿਲਕੁਲ, ਨਾਇਰਾ ਨੇ ਜਿੱਥੇ ਕਿ ਆਪਣੀ ਇੱਕ ਵੱਖਰੀ ਪਛਾਣ ਜਿਹੜੀ ਹੈ ਸਮਾਜ ਦੇ ਵਿੱਚ ਉਹ ਬਣਾਈ ਹੈ ਇਸ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਨਾਮ ਦਰਜ ਕਰਵਾ ਕੇ, ਔਰ ਓਲੰਪੀਆਡ ਦਾ ਜਿਹੜਾ ਟੈਸਟ ਹੈ ਉਹ ਜਿਹੜਾ ਉਸ ਦੇ ਵਿੱਚ ਚੰਗਾ ਜਿਹੜਾ ਦਰਜਾ ਹਾਸਲ ਕਰਕੇ ਭਾਰਤ ਦੇ ਵਿੱਚ ਪਹਿਲੇ ਨੰਬਰ ਤੇ ਸਥਾਨ ਪ੍ਰਾਪਤ ਕੀਤਾ ਹੈ, ਤੇ ਨਾਲ ਦੀ ਨਾਲ ਜਿਹੜੀਆਂ 9 ਹੋਰ ਕੰਟਰੀਜ਼ ਹੈ ਉਹਨਾਂ ਦੇ ਵਿੱਚ ਚੌਥੇ ਨੰਬਰ ਦੇ ਉੱਤੇ ਨਾਇਰਾ ਦਾ ਜਿਹੜਾ ਨਾਮ ਹੈ ਉਹ ਦਰਜ ਹੋਇਆ ਹੈ। ਤੇ ਜਿੱਥੇ ਕਿ ਇਹ ਬਾਕੀ ਬੱਚਿਆਂ ਦੇ ਲਈ ਚਾਨਣ ਦਾ ਮੁਨਾਰਾ ਸਾਬਤ ਹੋ ਰਹੀ ਹੈ, ਉੱਥੇ ਹੀ ਆਪਣੇ ਮਾਤਾ ਪਿਤਾ ਤੇ ਆਪਣੇ ਇਲਾਕੇ ਦੇ ਲਈ ਵੱਡਾ ਨਾਮ ਰੋਸ਼ਨ ਕਰ ਰਹੀ ਹੈ, ਤੇ ਸਾਰਿਆਂ ਨੂੰ ਇਸ ਨਾਇਰਾ ਕਾਜਲਾ ਦੀ ਇਸ ਅਚੀਵਮੈਂਟ ਦੇ ਉੱਤੇ ਪੂਰਾ ਮਾਣ ਵੀ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.